ਪੂਰੇ Punjab ਦੇ ਵਿੱਚ ਝੋਨੇ ਦੀ ਬਿਜਾਈ ਤੋਂ ਬਾਅਦ ਲਗਾਤਾਰ ਜੋ parali ਦੀ ਸਮੱਸਿਆਵਾਂ ਆਉਂਦੀਆਂ ਸੀ, ਉਸ ਨੂੰ ਲੈ ਕੇ ਵੱਡੇ ਪੱਧਰ ਤੇ ਅਵੇਅਰਨੈਸ ਕਿਸਾਨਾਂ ਦੇ ਵਿੱਚ ਹੁਣ ਪਹੁੰਚਣੀ ਸ਼ੁਰੂ ਹੋ ਚੁੱਕੀ ਆ। ਤੇ ਫਤਿਹਗੜ੍ਹ ਸਾਹਿਬ ਦੇ ਅਗਰ ਪਿੰਡਾਂ ਦੀ ਗੱਲ, ਫਤਿਹਗੜ੍ਹ ਸਾਹਿਬ ਜਾਂ ਮੋਹਾਲੀ ਜਾਂ ਬਾਕੀ ਦੇ ਜ਼ਿਲ੍ਹਿਆਂ ਦੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਲਗਾਤਾਰ ਕਿਸਾਨ ਜੋ ਅਵੇਅਰ ਹੁੰਦੇ ਨਜ਼ਰ ਆ ਰਹੇ ਨੇ। ਅਤੇ ਅਜਿਹੇ ਤਰੀਕੇ ਦੇ ਨਾਲ ਮੋਹਾਲੀ ਦੇ ਪਿੰਡ ਕਿਸ ਪ੍ਰਕਾਰ ਦੇ ਨਾਲ ਕਈ ਸਾਲਾਂ ਤੋਂ parali ਨੂੰ ਸਾੜ ਨਹੀਂ ਰਹੇ ਅਤੇ ਇਸੇ ਤਰੀਕੇ ਨਾਲ ਖੁਰਦ-ਬੁਰਦ ਕਰ ਰਹੇ ਨੇ। ਦੂਜਾ parali ਦਾ ਸਹੀ ਉਪਯੋਗ, ਯਾਨੀ ਕਿ ਗੱਠਾਂ ਬਣਾ ਕੇ ਉਸ ਨੂੰ ਅੱਗੇ ਜਾ ਕੇ ਪਲਾਂਟ ਦੇ ਵਿੱਚ ਕਰ ਰਹੇ ਨੇ। ਇਸੇ ਤਰੀਕੇ ਨਾਲ ਸਾਡੇ ਨਾਲ ਪਿੰਡ ਦੇ ਕੁਝ ਵਸਨੀਕ ਮੌਜੂਦ ਨੇ। ਬਾਈ ਜੀ, ਪਹਿਲਾਂ ਤਾਂ ਕੀ ਨਾਮ ਹੈ?
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਬਈ, ਕਿੰਨੇ ਕੁ ਸਮੇਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ? ਕਿਉਂਕਿ ਗੱਠਾਂ ਨੂੰ ਲੈ ਕੇ, parali ਦੀ ਮੈਨੇਜਮੈਂਟ ਨੂੰ ਲੈ ਕੇ ਬੜੇ ਸਵਾਲ ਉੱਠਦੇ ਸੀ, ਕਿਸਾਨ parali ਸਾੜਦੇ ਆ, ਹੁਣ ਕਿਸਾਨਾਂ 'ਚ ਅਵੇਅਰਨੈਸ ਆਣੀ ਸ਼ੁਰੂ ਹੋ ਗਈ।
ਬਿਲਕੁਲ ਅਵੇਅਰਨੈਸ ਆਉਣੀ ਸ਼ੁਰੂ ਹੋ ਗਈ ਜੀ। ਤਕਰੀਬਨ 4 ਸਾਲਾਂ ਤੋਂ ਵੀਰ ਇਹ ਕੰਮ ਕਰ ਰਿਹਾ। ਪਿੰਡ 'ਚ ਮੈਨੂੰ ਨਹੀਂ ਲੱਗਦਾ 4 ਸਾਲਾਂ 'ਚ ਸਾਡੇ ਪਿੰਡ 'ਚ ਕਿਸੇ ਨੇ ਅੱਗ ਲਾਈ ਹੈ। ਲਗਾਤਾਰ 4 ਸਾਲਾਂ ਤੋਂ ਇਹ ਕੰਮ ਕਰ ਰਿਹਾ ਪਿੰਡ 'ਚ, ਇਲਾਕੇ 'ਚ, ਸਾਰੇ ਇਲਾਕੇ 'ਚ ਹੀ ਗੱਠਾਂ ਬਣਾ ਰਿਹਾ ਏ। ਜਦ ਤੋਂ ਇਹ ਮਸ਼ੀਨ ਆਈ ਹੈ, ਇੱਥੋਂ ਅੱਗ ਲੱਗਣੀ ਬਿਲਕੁਲ ਘਟ ਗਈ ਜੀ, ਬੰਦ ਹੋ ਗਈ ਜੀ ਅੱਗ ਲੱਗਣੀ ਤਾਂ।
ਪੂਰੇ ਪਿੰਡ ਦੇ ਵਿੱਚ ਤੁਹਾਡੇ ਕਿੰਨੇ ਕੁ ਕਿਸਾਨ ਅਵੇਅਰ ਹੋ ਚੁੱਕੇ ਨੇ? ਕਿਉਂਕਿ ਤੁਸੀਂ ਤਾਂ ਇੱਕ ਮਸ਼ੀਨ, ਇੱਕ ਜਾਂ ਦੋ ਮਸ਼ੀਨਾਂ ਤੁਹਾਡੇ ਪਿੰਡ ਨੇ, ਤੇ ਕਿੰਨੇ ਕੁ ਕਿਸਾਨਾਂ ਨੂੰ ਅਵੇਅਰ ਕਰ ਰਹੇ ਹੋ?
ਨਹੀਂ, ਕਿਸਾਨ ਤਾਂ ਦੇਖੋ ਸਾਡੇ ਪਿੰਡ ਦੇ ਅਵੇਅਰ ਨੇ। ਜੇ ਕੋਈ ਗੱਲ ਵੀ ਕਰਦਾ ਤਾਂ ਉਹਨੂੰ ਦੱਸਿਆ ਜਾਂਦਾ ਕਿ ਸਾਡੇ ਪਿੰਡ ਮਸ਼ੀਨ ਲੱਤੀ ਹੈ ਅਤੇ ਸਾਨੂੰ ਅੱਗ ਲਾਉਣ ਦੀ ਸਮੱਸਿਆ ਦਾ ਸਾਡਾ ਹੱਲ ਹੋ ਗਿਆ।
ਹੂੰ ਹੂੰ ਹੂੰ
ਹੁਣ ਅੱਜ ਦੇਖੋ ਪੰਡਾਂ ਬਣ ਰਹੀਆਂ, ਅੱਜ ਰਾਤ ਨੂੰ ਇਹ ਕਣਕ ਦੀ ਬਿਜਾਈ ਹੋ ਜਾਣੀ, ਠੀਕ ਹੈ ਨਾ?
ਰਾਤ ਨੂੰ।
ਹਾਂਜੀ, ਬਿਲਕੁਲ, ਇਹ ਪੰਡਾਂ ਚੱਕ ਹੋ ਜਾਣੀਆਂ, ਨਾਲ ਦੀ ਨਾਲ ਜ਼ਿਮੀਂਦਾਰ ਕਣਕ ਦੀ ਬਿਜਾਈ ਕਰ ਸਕਦਾ, ਖੇਤ 'ਚ ਗਿੱਲ ਹੈਗੀ ਹੈ, ਠੀਕ ਹੈ ਜੀ।
ਹੂੰ ਹੂੰ ਹੂੰ
ਅਤੇ ਇਹਦੇ ਨਾਲ ਫਾਇਦਾ ਬਹੁਤ ਹੋ ਗਿਆ ਨਾ ਜ਼ਿਮੀਂਦਾਰਾਂ ਦਾ, ਤੇਲ ਦੀ ਬੱਚਤ ਬਹੁਤ ਹੋ ਗਈ ਜੀ।
ਹੂੰ ਹੂੰ
ਪਹਿਲਾਂ ਜਿਹੜੇ ਕਚਰੇ ਸੀ ਵਿੱਚ ਵਾਹਣ ਵਾਸਤੇ ਤਿੰਨ ਤਿੰਨ ਚਾਰ ਚਾਰ ਵਾਰ ਤਵੀਆਂ ਨਾਲ ਵਾਹੀ ਕਰਨੀ ਪੈਂਦੀ ਸੀ, ਹੁਣ ਇੱਕ ਵਾਰੀ ਵਾਹੀ ਕਰਕੇ ਜ਼ਿਮੀਂਦਾਰ ਦਾ ਖੇਤ ਤਿਆਰ ਹੋ ਜਾਂਦਾ ਜੀ।
ਹੂੰ ਹੂੰ ਹੂੰ। ਪਰ ਵੀ ਦੇਖਿਆ ਜਾਵੇ ਕੁਛ ਕੁ ਜਿਹੜਾ ਫੂਸ ਜਿਵੇਂ ਆ ਪੈਰਾਂ 'ਚ ਦੇਖੀਏ ਛੱਡ ਜਾਂਦਾ, ਇਹਦੇ ਨਾਲ ਕੋਈ ਸਮੱਸਿਆ ਤਾਂ ਨਹੀਂ ਹੁੰਦੀ ਵਿੱਚ?
ਨਹੀਂ ਨਹੀਂ, ਇਹ ਤਾਂ ਵਿੱਚ ਮਿਲ ਜਾਂਦਾ ਜੀ।
ਜਦੋਂ ਹਲ ਫੇਰਦੇ ਹੋ, ਜੋ ਹਲ ਜਾਂ ਤਵੀਆਂ ਫੇਰ?
ਹਾਂਜੀ ਹਾਂ, ਹਾਂਜੀ ਹਾਂ, ਤਵੀਆਂ ਨਾਲ ਵਿੱਚ ਰਲ ਜਾਂਦਾ। ਇਹ ਤਾਂ ਥੋੜ੍ਹਾ ਬਹੁਤਾ ਰਹਿ ਗਿਆ ਜੀ।
ਹੂੰ
ਜਿਹੜਾ ਸਾਰਾ ਫੂਸ ਹੈ ਮਸ਼ੀਨ ਦੀ ਵਢਾਈ ਦੇ ਉਦੋਂ ਮਸ਼ੀਨ ਦੇ ਪਿੱਛੇ ਵਾਲਾ ਬੜਾ ਫੂਸ ਹੁੰਦਾ ਨਾ, ਉਹ ਤਵੀਆਂ ਨਾਲ ਨਹੀਂ ਵਾਹਿਆ ਜਾਂਦਾ।
ਹੂੰ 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 ਹੂੰ। ਅੱਛਾ।
ਉਹਦੇ ਲਈ ਵੱਡੀ ਮਸ਼ੀਨਰੀਆਂ, ਵੱਡੇ ਟਰੈਕਟਰ ਚਾਹੀਦੇ ਆ।
ਹੂੰ
ਹੁਣ ਹਰੇਕ ਜ਼ਿਮੀਂਦਾਰਾਂ ਕੋਲ ਨਹੀਂ ਹੁੰਦੇ ਜੀ।
ਹੂੰ
ਇਸ ਕਰਕੇ ਪਹਿਲਾਂ ਅੱਗਾਂ ਲੱਗਦੀਆਂ ਰਹੀਆਂ, ਹੁਣ ਲੋਕ ਬਹੁਤ ਅਵੇਅਰ ਹੋ ਗਏ ਜੀ।
ਹੂੰ ਹੂੰ
ਵੈਸੇ ਆਪਾਂ ਚਾਹੁੰਦੇ ਹਾਂ ਕਿ Punjab 'ਚ ਹਰੇਕ ਪਿੰਡ ਨੂੰ ਸਬਸਿਡੀ 'ਤੇ ਮਸ਼ੀਨਾਂ ਮੁਹੱਈਆ ਕਰਾਉਣ, ਤਾਂ ਅੱਗ ਲੱਗਣੀ ਆਪਣੇ ਆਪ ਬੰਦ ਹੋ ਜਾਵੇਗੀ।
ਹੂੰ। ਤੁਹਾਡੇ ਕੋਲ ਜ਼ਮੀਨ ਕਿੰਨੀ ਹੈ ਤੇ ਤੁਸੀਂ ਠੇਕੇ ਤੇ ਕਿੰਨੀ ਲੈ ਰਹੇ ਹੋ?
ਮੇਰੇ ਕੋਲ 22 ਏਕੜ ਜ਼ਮੀਨ ਹੈ ਜੀ।
22 ਏਕੜ ਜ਼ਮੀਨ ਤੇ ਬਾਕੀ ਠੇਕੇ ਤੇ ਲੈ ਰਹੇ ਹੋ।
ਹਾਂਜੀ, ਅਤੇ 8 ਕਿੱਲੇ ਆਪਣੇ, ਬਾਕੀ ਠੇਕੇ 'ਤੇ ਹੈ ਜੀ।
ਤੇ ਤੁਸੀਂ ਸਾਰੇ ਆਪਣੇ ਵਾਹਣਾਂ ਦੇ ਵਿੱਚ ਇਹ ਫਾਰਮੂਲਾ ਲਾ ਕੇ ਵੇਖ ਰਹੇ ਹੋ ਕਿ parali ਦੀ ਮੈਨੇਜਮੈਂਟ ਇਸ ਤਰੀਕੇ ਨਾਲ ਕੀਤੀ ਜਾਵੇ?
ਹਾਂਜੀ ਹਾਂ, ਬਿਲਕੁਲ, ਬਹੁਤ ਵਧੀਆ ਜੀ।
ਹੂੰ। ਕਿੰਨੇ ਸਾਲ ਹੋ ਗਏ ਵੈਸੇ?
ਤਕਰੀਬਨ 4 ਸਾਲ ਹੋ ਗਏ ਜੀ।
4 ਸਾਲ ਹੋ ਗਏ।
ਹਾਂਜੀ।
ਤੇ ਅੱਗੇ ਜਾ ਕੇ ਜਿਵੇਂ ਗੱਠ ਤਿਆਰ ਹੋ ਜਾਂਦੀ ਆ, ਉਸ ਤੋਂ ਬਾਅਦ ਕੀ ਹੁੰਦਾ ਉਸ ਤੋਂ?
ਗੱਠ ਤਿਆਰ ਕਰਕੇ ਅੱਗੇ ਜਿੱਥੇ ਇਹਨਾਂ ਨੇ ਗੱਲਬਾਤ ਕੀਤੀ ਹੁੰਦੀ ਹੈ ਸ਼ਰਾਬ ਫੈਕਟਰੀ ਵਗੈਰਾ ਜਾਂ ਹੋਰ ਕਿਤੇ, ਉੱਥੇ ਲੈ ਜਾਂਦੇ ਆ ਲੋਡ ਕਰਕੇ।
ਹੂੰ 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 ਹੂੰ
ਕਈ ਵਾਰ ਅੱਗੇ ਆਰਡਰ ਨਹੀਂ ਲੈਂਦੇ ਉਹ, ਤਾਂ ਇਹਨਾਂ ਨੂੰ ਫਿਰ ਡੰਪ ਵੀ ਕਰਨਾ ਪੈਂਦਾ ਹੈ।
ਹੂੰ
ਚਲੋ ਉਦੋਂ ਇਹਨਾਂ ਨੂੰ ਡਬਲ ਲੇਬਰ ਹੋ ਜਾਂਦੀ ਹੈ ਫਿਰ।
ਹੂੰ
ਪਹਿਲੇ ਇੱਕ ਵਾਰ ਲੋਡ ਕਰਕੇ ਖਾਲੀ ਕਰਨਾ ਪੈਂਦਾ, ਫਿਰ ਦੁਬਾਰੇ ਲੋਡ ਕਰਨਾ ਪੈਂਦਾ ਹੈ।
ਹੂੰ ਹੂੰ
ਆਪਾਂ ਸਰਕਾਰਾਂ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਇੱਦਾਂ ਦੇ ਨੌਜਵਾਨ ਉਪਰਾਲਾ ਕਰ ਰਹੇ ਨੇ, ਆਪਣੇ ਪੱਲੇ ਤੋਂ ਪੈਸੇ ਲਾ ਕੇ ਮਸ਼ੀਨਾਂ ਲੈ ਰਹੇ ਹਨ, ਹੈ ਨਾ, ਵਾਤਾਵਰਨ ਵੀ ਬਚ ਰਿਹਾ ਹੈ, ਚਲੋ ਉਹਨਾਂ ਦਾ ਕੰਮ ਵੀ ਹੈ, ਲੇਕਿਨ ਇਸ ਕੰਮ ਕਰਨ ਵਾਸਤੇ ਘੱਟ ਤੋਂ ਘੱਟ ਉਹਦੇ ਕੋਲ 7-8 ਟਰੈਕਟਰਾਂ ਦਾ ਅਰੇਂਜਮੈਂਟ ਕੀਤਾ, ਇੰਨੀ ਲੇਬਰ ਹੈ।
ਹੂੰ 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 ਹੂੰ
ਸਰਕਾਰ ਨੂੰ ਵੀ ਚਾਹੁੰਦੇ ਹਾਂ ਉਸ ਵੀਰ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਨਾ, ਪਹਿਲ ਦੇ ਆਧਾਰ 'ਤੇ ਉਹ ਹੱਲ ਕੀਤੀ ਜਾਵੇ, ਤਾਂ ਕਿ ਹੋਰ ਨੌਜਵਾਨ ਵੀ ਉਹਨੂੰ ਦੇਖ ਕੇ ਕੰਮ ਕਰ ਸਕਣ।
ਹੂੰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਕੋਈ ਮਸ਼ੀਨਾਂ ਹੈਗੀਆਂ ਨੇ ਜੇ ਜ਼ਰੂਰਤ ਪਵੇ, ਕਿਉਂਕਿ ਵੱਧ ਹੋਵੇ ਚਾਹੇ?
ਨਹੀਂ, ਸਾਡੇ ਪਿੰਡ ਦੇ ਲਾਗ ਨੇੜੇ ਹੋਰ ਮਸ਼ੀਨ ਨਹੀਂ ਹੈਗੀ ਜੀ।
ਅੱਛਾ।
ਤੇ ਕਰਮਜੀਤ ਸਿੰਘ ਵੀਰ ਕੋਲ, ਇਹਨਾਂ ਕੋਲੇ 2 ਮਸ਼ੀਨਾਂ ਜੀ, ਇਹੀ ਕੰਮ ਕਰਦੇ ਨੇ ਇਲਾਕੇ 'ਚ।
ਹੂੰ।
ਹਾਂਜੀ।
ਤੁਹਾਡਾ ਕੀ ਨਾਮ ਵੀਰ?
ਮਨਿੰਦਰ ਸਿੰਘ ਜੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਪਰਾਲੀ ਦੀ ਮੈਨੇਜਮੈਂਟ ਕਰਦੇ ਹੋਇਆਂ? ਕਿਉਂਕਿ Punjab ਦੇ ਵਿੱਚ ਆਮ ਤੌਰ ਤੇ ਪਰਾਲੀ ਦਾ ਮੁੱਦਾ ਬੜਾ ਭਖਦਾ ਗਾ, ਕਿੰਨਾ ਸਮਾਂ ਹੋ ਗਿਆ?
ਸਾਨੂੰ ਤਕਰੀਬਨ ਜੀ 4 ਕੁ ਸਾਲ ਹੋ ਗਏ ਜੀ ਗੱਠਾਂ ਬਣਾਉਂਦਿਆਂ ਨੂੰ ਅਤੇ ਬਹੁਤ ਵਧੀਆ ਚੱਲ ਰਹੀ ਹੈ।
ਹੂੰ ਹੂੰ 4 ਕੁ ਸਾਲ ਹੋ ਗਏ।
ਹਾਂ ਜੀ।
4 ਸਾਲਾਂ ਦੇ ਵਿੱਚ ਫਾਇਦਾ ਕਿੰਨਾ ਕੁ ਹੋਇਆ ਇਹਦੇ ਨਾਲ ਤੇ ਨੁਕਸਾਨ ਕਿੰਨਾ ਕੁ ਤੁਹਾਨੂੰ ਜਾਪਦਾ?
ਫਾਇਦਾ ਬਹੁਤ ਜ਼ਿਆਦਾ ਹੈ ਜੀ, ਅੱਗ ਉੱਗ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਜੀ ਅਤੇ ਮਤਲਬ ਛੇਤੀ ਖੇਤ ਤਿਆਰ ਹੋ ਜਾਂਦਾ ਜੀ।
ਹੂੰ ਹੂੰ ਮਸ਼ੀਨ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ?
ਹਾਂ ਜੀ।
ਕਿਉਂਕਿ ਆਮ ਤੌਰ ਤੇ ਮਸ਼ੀਨਾਂ ਸੰਦ ਕਾਫੀ ਮਹਿੰਗੇ ਪੈਂਦੇ ਆ, ਉੱਪਰ ਤੋਂ ਪ੍ਰੋਪਰ ਟਾਈਮ ਤੇ ਸਬਸਿਡੀ ਨਾ ਮਿਲਣਾ, ਇਹ ਵੀ ਇਸ਼ੂ ਹੁੰਦੇ ਆ, ਉਹਨਾਂ ਤੇ ਕਿਵੇਂ ਫਿਰ ਕੰਮ ਕਰਦੇ ਹੋ?
ਮਤਲਬ
ਮਤਲਬ ਜਿਵੇਂ ਮਸ਼ੀਨਾਂ ਆ ਗਈਆਂ, ਮਸ਼ੀਨਾਂ ਨੂੰ ਲੈ ਕੇ ਕਿਸ ਪ੍ਰਕਾਰ ਦੀ ਦਿੱਕਤ ਆਉਂਦੀਆਂ ਤੇ ਅੱਗੇ ਜਾ ਕੇ ਕਿਵੇਂ ਇਹਦੀ ਮੈਨੇਜਮੈਂਟ ਕਰਦੇ ਹੋ?
ਮਾੜਾ ਮੋਟਾ ਜੀ ਖਰਾਬੀ ਖਰੂਬੀ ਤਾਂ ਆਉਂਦੀ ਰਹਿੰਦੀ ਉਹ ਮਸ਼ੀਨਾਂ 'ਚ, ਪਰ ਠੀਕ ਹੈ, ਚੱਲੀ ਜਾਂਦਾ।
ਚੱਲੀਏ ਠੀਕ।
ਹਾਂ।
ਤਾਂ ਲਗਾਤਾਰ ਮੋਹਾਲੀ ਦੇ ਪਿੰਡਾਂ ਦੇ ਵਿੱਚ ਅਵੇਅਰਨੈਸ ਪਰਾਲੀ ਦੀ ਮੈਨੇਜਮੈਂਟ ਨੂੰ ਲੈ ਕੇ ਲਗਾਤਾਰ ਹੁੰਦੀ ਨਜ਼ਰ ਆ ਰਹੀ ਆ। ਇਹ ਗਿੱਦੜਪੁਰ ਪਿੰਡ ਦੇ ਕਿਸਾਨ ਨੇ ਲਗਾਤਾਰ 4 ਸਾਲਾਂ ਤੋਂ ਪਰਾਲੀ ਨੂੰ ਐਸੇ ਤਰੀਕੇ ਦੇ ਨਾਲ ਗੱਠਾਂ ਬਣਾ ਕੇ ਇਹਦਾ ਇਸਤੇਮਾਲ ਜੋ ਗੱਠਾਂ ਦਾ ਐਥਨੋਲ ਦੇ ਵਿੱਚ ਜਾਂ ਹੋਰ ਫੈਕਟਰੀਆਂ ਦੇ ਵਿੱਚ ਇਸਤੇਮਾਲ ਹੁੰਦਾ, ਉਸ ਦੇ ਵਿੱਚ ਲਗਾਤਾਰ ਕਰ ਰਹੇ ਨੇ ਅਤੇ ਇੱਕ ਕਿਸਾਨਾਂ ਦੇ ਲਈ ਇੱਕ ਮੈਸੇਜ ਵੀ ਆ ਕਿ ਕਿਸ ਪ੍ਰਕਾਰ ਦੇ ਨਾਲ ਪਰਾਲੀ ਦੀ ਮੈਨੇਜਮੈਂਟ ਕਰ ਸਕਦੇ ਹੋ ਅਤੇ ਕਿਸ ਪ੍ਰਕਾਰ ਨਾਲ ਅੱਗੇ ਜਾ ਕੇ ਜਿਹੜਾ ਗੱਠਾਂ ਦਾ ਇਸਤੇਮਾਲ ਹੋ ਸਕਦਾ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, living India news, Mohali.